ਸਰਕਾਰ ਦੀ ਗੱਦੀ ਹੈ ਹੁਣ ਮੱਥੇ ਦੋਸ਼ ਲਾਣਾ ਤੇ ਸਰਕਾਰ ਦੇ ਭਾਵੇਂ ਲਾਦੀ ਹੈ ਪਰ ਉਹ ਗੱਲ ਨਹੀਂ ਰੰਦੀ ਮਰਜੀ ਦੇ ਮਹਾਰਾਜ ਦੀ ਹੈ ਨਾ ਸਰਕਾਰ ਦਾ ਵਿੱਚ ਕਾਦਾ ਕਸੂਰ ਹੋਣਾ ਥੋੜਾ ਪਾਣੀ ਖਲਾਇਆ ਪਾਣੀ ਦੇ ਵੱਧ ਗਿਆ ਟੁੱਟ ਗਿਆ ਆ ਗਿਆ ਇਹਦੇ ਜੋ ਸਰਕਾਰਾਂ ਦਾ ਕੀ ਲੈਣਦੇ ਨੇ ਬਾਕੀ ਮੇਰੇ ਟਰੈਕਟਰ ਜੀ ਤਾਂ ਗੱਡੀਆਂ ਚੈਨ ਵਾਲੀਆਂ ਮਸ਼ੀਨਾ ਜੀ ਸੀ ਪੀ ਟਰੈਕਟਰ ਵਿੱਚ ਡੱਬ ਗਏ ਹੈ ਕੋਈ ਗੱਲ ਨਹੀਂ ਉਹ ਹੁਣ ਚੱਲਣੇ ਤਣਾ ਨਹੀਂ ਦੇ ਉਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਨਹਿਰ ਟਾਬ ਬਣਾ ਲੀ ਨਾਲੇ ਸਰਕਾਰ ਕੋਲ ਤਹੇ ਚਾਰਾ ਨਹੀਂ ਕਰੋੜਾ ਰੁਪਏ ਆ ਨਹੀਂ ਜੇ ਇਹਨੂੰ ਪਟਾਈ ਕਰਾ ਕੇ ਥੱਲੇ ਤੱਕ ਕਰ ਦਿੰਦੀ ਪਾਣੀ ਇੱਕ ਬੂੰਦ ਨਹੀਂ ਵਾਰਣਾ ਇਹ ਨਲਕੀ ਹੈ ਗਈ ਆ ਕਿ ਇਹਨਾਂ ਨੂੰ ਚਾਹੀਦਾ ਕਿ ਸਾਰਾ ਜਿੰਨਾਗਾ ਠੇਕਾ ਦਿੰਦੀ ਠੇਕੇਦਾਰਾਂ ਨੂੰ ਤੇ ਪਟਾਈ ਕਰਾਉਂਦੀ ਤੇ ਕ੍ਰੈਸ਼ਰ ਵੀ ਚੱਲਦੇ ਤੇ ਸਰਕਾਰ ਦੀ ਸਾਫੀ ਹੁੰਦੀ ਸਰਕਾਰ ਨੂੰ ਮਾਲੀ ਆਣਾ ਹੈਗਾ ਕਰੋੜਾ ਰੁਪਏ ਮਾਲੀ ਆਣਾ ਹੈ ਰਵਰਤੀ ਜੇ ਉਹ ਅੱਲਾ ਮਲੀ ਆਣਾ ਸੀ ਲਾਕਾ ਹੀ ਵਾਜ ਜਾਣਾ ਸੀ ਤੇ ਅਸੀਂ ਵੀ ਵਾਜ ਜਾਣਾ ਸੀ ਚਲੋ ਬਾਕੀ ਕੀ ਕਹਿ ਸਕਦੇ ਆ ਜੀ ਮਹਾਰਾਜ ਗੁਰੂ ਸਾਰਿਆਂ ਦਾ ਧਲਾ ਕਰੇ ਬਾਕੀ ਕੋਈ ਗੱਲ ਨਹੀਂ ਜੀ ਬਜਮਨ ਸਿੰਘ ਬਿੱਟੂ ਕਿਹੜਾ ਪਿੰਡ ਹੈਗਾ ਮੰਜੀਰੀ ਸਰਪੰਚ ਐਕਸ ਕੀ ਕਹਿਣਾ ਚਾਹੁੰਦੇ ਹੋ ਕਿ ਹੜਨਾ ਤੁਹਾਡੇ ਪਿੰਡਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਬਣੇ ਨੇ ਪਿੱਛੇ ਕੰਡਸਟਰੀ ਇਹ ਦੇਖ ਰਹੇ ਆ ਮਕਰੈਸ਼ਨ ਇੰਡਸਟਰੀ ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ ਅੱਜ ਤੇ ਲੱਭਣ ਦੀ ਹੈ ਤੁਹਾਨੂੰ ਜੀ ਇਹ ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ ਟਿੱਪਰਾਂ ਜੇ ਸੀ ਪੀ ਐ ਮਸੀਨਾ ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਐ ਕੋਈ ਨਹੀਂ ਹੈਗੀ ਕੋਈ ਕੋਠਾ ਕੋਈ ਕੁਛ ਨਹੀਂ ਲੱਭਣ ਦਦਾ ਥੋੜੀ ਸਰਕਾਰ ਨੇ ਵੀ ਇਦਾਂ ਕੀਤਾ ਕਿ ਕਿਦਾਂ ਬਦਲ ਫਟਣ ਦੇ ਇਹ ਪਹਿਲਾਂ ਉਸ ਟਾਈਮ ਥੋੜਾ ਥੋੜਾ ਡੈਮ ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇੰਨਾ ਪਾਣੀ ਜਮਾ ਨਹੀਂ ਹੋਣਾ ਦੂਜਾ ਨੰਬਰ ਇਹ ਕਿ ਇੰਡਸਟਰੀਆਂ ਲੱਗੀਆਂ ਜਰੂਰ ਨੇ ਇਹ ਚਲੀਆਂ ਨਹੀਂ ਐਹੀ ਦਰਿਆ ਥੋੜਾ ਹੋਰ ਡੰਗਾਈ ਚ ਹੋ ਜਾਂਦਾ ਤੇ ਇਹ ਦਰਿਆ ਨੇ ਪਾਣੀ ਜਿਹੜਾ ਕੰਟਰੋਲ ਕਰ ਲੈਣਾ ਸੀ ਕੰਟਰੋਲ ਕੀਤਾ ਪਰ ਉਹਨਾਂ ਨੇ ਨਹੀਂ ਕੀਤਾ ਕਿਉਂਕਿ ਪਿੱਛੋਂ ਪੰਮੇ ਲੱਗੋਂ ਵੀ ਇੱਕ ਹੋਰ ਪੈ ਗਿਆ। ਐਹੀ ਮਤਲਬ ਸਾਡਾ ਦਰਿਆ ਘੜਾ ਉੱਚਾ ਤੇ ਪਿੰਡ ਦਾ ਲੈਵਲ ਨਾਲੋਂ ਸਾਡਾ ਦਰਿਆ ਕਾਫੀ ਉੱਚਾ ਹੈ। ਇਹ ਇੰਡਸਟਰੀਆਂ ਨਾਲ ਥੋੜਾ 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 ਕਿਤੇ ਕ੍ਰੈਸਰ ਲੱਗੇਣਾ। ਇਹ ਡੰਗਾਈ ਕਰਨ ਦੇ ਵਿੱਚ ਇੱਕ ਨਹਿਰ ਸਟੈਪ ਬਣ ਜੇ ਤੇ ਸਾਰਾ ਪਾਣੀ ਇਹ ਕੰਟਰੋਲ ਹੋ ਸਕਦਾ ਸੀ। ਪਰ ਉਹ ਸਰਕਾਰ ਨੇ ਇੰਡਸਟਰੀਆਂ ਵੀ ਨਹੀਂ ਚਲਣ ਦਿੱਤੀਆਂ ਫਿਰ ਡੈਮ ਦੇ ਵਿੱਚ ਵੀ ਪਾਣੀ ਜਮਾ ਰੱਖਿਆ। ਜਿੱਦਾਂ ਬਦਲ ਫੱਟਿਆ ਇੱਕ ਦੋ ਵਾਰੀ ਪਹਿਲਾਂ ਵੀ ਸੋਚੀ ਨਾ ਮੀਂਹ ਦੀ ਮਾਤਿਲ ਤੇ ਬਰਖਾ ਬਹੁਤ ਹੋ ਰਹੀ ਐ ਤੇ ਬੱਦਲ ਫਟਣ ਦੇ ਨਾਲ ਉਸ ਟਾਈਮ ਨਿਕਾਸੀ ਕਰੀ ਜਾਂਦੇ ਪਾਣੀ ਦੀ ਨਾਲ ਨਾਲ ਤੇ ਡੈਮ 'ਚ ਜਿਹੜਾ ਇਕੱਠਾ ਪਾਣੀ ਹੋਇਆ ਉਹ ਇਕੱਠਾ ਨਹੀਂ ਹੋਣਾ ਫਿਰ ਕੰਟਰੋਲ 'ਚ ਹੀ ਰਹਿਣਾ ਸੀ ਦੂਸਰਾ ਨੰਬਰੀ ਪਰਲਾ ਪਾਸਾ ਉੱਚਾ ਹੋ ਗਿਆ ਤਾਰ ਅਗਰ ਸਾਈਡ ਇਧਰ ਐ ਗੱਜੂ ਸਾਈਡ ਤੇ ਇਹ ਪਾਸਾ ਜਿਹੜਾ ਨੀਵਾ ਹੋ ਗਿਆ ਮਤਲਬ ਕਿ ਹੁਣ ਪਾਣੀ ਦਾ ਨਿਕਾਸ ਹੀ ਸਾਰਾ ਇਧਰ ਹੋ ਗਿਆ ਉਹਨਾਂ ਦਰਿਆ ਸਾਡਾ ਸਾਡੇ ਤੁਸੀ ਬੰਨਣ ਵਾਲੋਂ ਲੈਵਲ ਦੇ ਵਿੱਚ ਉੱਚਾ ਉਹ ਪਾਣੀ ਸਾਮਦਾ ਹੀ ਨਹੀਂ ਉਹ ਦਰਿਆ ਜਿਹੜਾ ਉਹਦਾ ਹੀ ਮਾਲਵਾਰ ਨਿਕਲ ਜੇ ਦਰਿਆ ਕਾਫੀ ਡੂੰਗਾ ਹੋ ਜੇ ਜਦੋਂ ਇੱਕ ਥਲੋਰ ਪੁਲ ਤੋਂ ਲੈ ਕੇ ਥੱਲੇ ਤੱਕ ਕੋਈ 20 20 ਫੁੱਟ ਥੱਲੇ ਚਲ ਜੇ ਦਰਿਆ ਤੇ ਕਿੰਨਾ ਪਾਣੀ ਆਇਆ ਤੁਸੀਂ ਨਾਲ ਨਹੀਂ ਬਜਣਾ ਤੇ ਇਹ ਮਤਲਬ ਕਿ ਕਾਫੀ ਥੱਲੇ ਕੰਟਰੋਲ ਕਰ ਸਕਦਾ ਹੈ ਦਰਿਆ ਇਹਦੇ ਵਿੱਚ ਕੁਝ ਸਰਕਾਰ ਦੀ ਵੀ ਅੰਗਿਲੀ ਹੈਗੀ ਹੈ ਤੇ ਕੁਝ ਮਤਲਬ ਵੀ ਡੈਮ ਵਾਲਿਆਂ ਵੀ ਪਹਿਲਾਂ ਪਾਣੀ ਛੱਡਿਆ ਨਹੀਂ ਪਹਿਲਾਂ ਪਾਣੀ ਛੱਡਦੇ ਰਹਿੰਦੇ ਤੇ ਪਾਣੀ ਇਕੱਠਾ ਨਹੀਂ ਹੋਣਾ ਖਤਰੇ ਦੇ ਮੀਟਰ ਨੇ ਇਨਸਾਨ ਤੇ ਨਹੀਂ ਜਾਣਾ ਹੁਣ ਇਹਦੇ ਵਿੱਚ ਦੱਖੋਂ ਕੁਝ ਪਰਮਾਤਮਾ ਵੀ ਇੱਕ ਤਾਂ ਬਰਖਾ ਵੀ ਕਾਫੀ ਹੋਈ ਐ ਤੇ ਦੂਸਰਾ ਨੰਬਰ ਵੀ ਇਹ ਇੰਡਸਟਰੀ ਜਿਹੜੀ ਐ ਤੇ ਬਿਲਕੁਲ ਹੀ ਮਤਲਬ ਕਿੰਦਾ ਬੜਾ ਇੰਦਾ ਤੇ ਲੱਖਾਂ ਦਾ ਨੁਕਸਾਨ ਹੋ ਗਿਆ ਕੋਈ ਟਿੱਪਰ ਮਸ਼ੀਨਾ ਨਵਾਂ ਕ੍ਰੈਸ਼ਰ ਕਦੇ ਮਸ਼ੀਨਰੀ ਲਾਈ ਆ ਉਧਰ ਉਹਦੇ ਲੱਭਣੀ ਨਹੀਂ ਡੇਲੀ ਪਤਾ ਨਹੀਂ ਕੀ ਕੀ ਸਮਾਨ ਐ ਵਿੱਚ ਟਰੈਕਟਰ ਟ੍ਰੇਲੀਆਂ ਹੋਰ ਪਤਾ ਨਹੀਂ ਜੇ ਸੀ ਪੀਆਂ ਕਿੰਨੀਆਂ ਕਿੰਦਾ ਕੋਈ ਲੱਖਾਂ ਦਾ ਕਰੋੜਾਂ ਦਾ ਨੁਕਸਾਨ ਆ ਜੀ ਤੇ ਉਹਨਾਂ ਦੇ ਕੋਲ ਇਹ ਸਰਕਾਰ ਮਾੜਾ ਮੋਟਾ ਚਲੋ ਇਹਨਾਂ ਨੂੰ ਵੀ ਇਹਨਾਂ ਦੀ ਪੈਸੇ ਲੌਨ ਲੌਨ ਕਰਾਇ ਦੇ ਹੁੰਦੇ ਨੇ ਤੇ ਬਹੁਤ ਮੁਸ਼ਕਲ ਆਉਂਦ ਰਹੇ ਨੇ ਇੰਡਸਟਰੀਆਂ ਬੰਦ ਨੇ ਇੰਡਸਟਰੀਆਂ ਨਹੀਂ ਚਲਦੇ ਕਰਦੇ ਤੇ ਅਸੀਂ ਤੇ ਆਹੀ ਕਹਾਂਗੇ ਵੀ ਅੱਗੇ ਤੋਂ ਵੀ ਸਰਕਾਰ ਨੂੰ ਇਹ ਆ ਵੀ ਥੋੜਾ ਜਿਹਾ ਬਸੰਤੋਂ ਤੋਂ ਪਹਿਲਾਂ ਥੋੜੀ ਪਾਣੀ ਡੈਮ ਤੋਂ ਨਿਕਾਸੀ ਕਰਾ ਦੇਣ ਜਿਹੜਾ ਪਾਣੀ ਕੰਟਰੋਲ ਚ ਰਹੇ ਗਏ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027